ਜਿਹਨਾਂ ਦਾ ਬਿਲਕੁਲ ਹੀ ਟੋਟਲ ਲਾਸ ਹੋ ਗਿਆ, ਉੱਥੇ ਫਿਰ ਇੱਕ ਇੱਕ ਮੱਝ ਜਿਹੜੀ ਦਿੱਤੀ ਜਾਣੀ ਹੈ।
ਜ਼ਿਆਦਾਤਰ ਅਸੀਂ ਦੇਖ ਰਹੇ ਹਾਂ ਕਿ ਜਿੰਨੀਆਂ ਵੀ ਮੱਝਾਂ ਗਾਵਾਂ ਤੁਸੀਂ ਲਿਆਂਦੀਆਂ, ਸੱਜਰੀ ਸੂਈ ਦੀਆਂ।
ਹਾਂਜੀ, ਇਹ ਗਾਂ ਨਹੀਂ ਕੋਈ ਵੀ ਹੈਗੀ, ਮੱਝਾਂ ਹੀ ਆ।
ਮੱਝਾਂ ਹੀ।
ਤਾਂ ਕਿ ਇਹ ਸੀ ਵੀ ਆਪਾਂ ਚੀਜ਼ ਦੇਣੀ ਵੀ ਹੈ ਜੀ ਅਗਲੇ ਨੂੰ, ਹੁਣ 6-7 ਮਹੀਨੇ ਅਗਲਾ ਚੋਵੇ ਘਰ ਤੇ, ਉਹ ਲੰਬਾ ਸਮਾਂ ਉਸ ਚੀਜ਼ ਦਾ ਅਸਰ ਰਵੇ।
ਜਾਂ ਕਈਆਂ ਦੀਆਂ ਮੰਨ ਲਓ ਕਈਆਂ ਦੀਆਂ 8 ਮੱਝਾਂ ਅੱਠੇ ਮਰ ਗਈਆਂ, ਕਈਆਂ ਦੇ 10 ਹੀ 10 ਮਰ ਗਈਆਂ, ਕਈਆਂ ਦੇ 4 ਹੀ ਚਾਰੇ ਰੁੜ ਗਈਆਂ। ਇਹ ਜਿਹੜੇ ਵੀਰਾਂ ਨੂੰ ਅੱਜ ਆਪਾਂ ਦੇਣ ਲੱਗੇ, ਇਹਨਾਂ ਦੇ ਕੋਲ ਇੱਕ ਇੱਕ ਵੀ ਹੈ ਨਹੀਂ। ਇਹਨਾਂ ਦੇ ਜਿੰਨੇ ਜਿੰਨੇ ਸਾਰੇ ਸਾਰੇ ਰੁੜ ਗਏ ਆ, ਸਾਰੇ ਸਾਰੇ ਕਈਆਂ ਦੇ ਵਿੱਚੋਂ ਮਰ ਗਏ ਆ।
Punjabi Singer Garry Sandhu ਵੱਲੋਂ ਵੀ ਹੁਣ ਪਿੰਡਾਂ ਦੇ ਵਿੱਚ ਸੇਵਾ ਭੇਜਣੀ ਸ਼ੁਰੂ ਕਰ ਦਿੱਤੀ ਹੈ। ਪਹਿਲਾਂ ਤਾਂ ਰਾਸ਼ਨ, ਗੱਦੇ, ਬਿਸਤਰੇ ਜਾਂ ਹੋਰ ਜ਼ਰੂਰੀ ਸਮਾਨ ਆਇਆ, ਪਰ ਹੁਣ ਉਹ ਚੀਜ਼ਾਂ ਜਿਹੜੇ ਸਿੰਗਰ ਨੇ ਜਾਂ ਸੇਵਾ ਕਰਨ ਵਾਲੇ ਉਹ ਦੇਣ ਲੱਗ ਪਏ ਜਿਨ੍ਹਾਂ ਦੀ ਹੁਣ ਘਰਾਂ 'ਚ ਜ਼ਰੂਰਤ ਹੈ। ਖਾਸ ਕਰਕੇ ਗੱਲ ਕੀਤੀ ਜਾਵੇ Punjabi Singer Garry Sandhu ਦੀ, ਤਾਂ ਉਸ ਵੱਲੋਂ ਹੁਣ ਮੱਝਾਂ ਗਾਵਾਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਜਿਹੜੇ ਉਹਨਾਂ ਦੇ ਸਾਥੀ ਨੇ ਗੈਰੀ ਸੰਧੂ ਦੇ, ਉਹ ਅੱਜ ਇੱਥੇ ਪਹੁੰਚੇ ਆ। ਟੋਨੀ ਵੀਰ ਹੁਣੀ ਇਹ ਰੁੜਕਾ ਕਲਾਂ ਤੋਂ ਆਏ ਆ, ਕਬੱਡੀ ਦੇ ਪ੍ਰਮੋਟਰ ਨੇ, ਕਬੱਡੀ ਦੇ ਪਲੇਅਰ ਆ, ਔਰ ਗੱਲਬਾਤ ਕਰ ਲੈਂਦੇ। ਬਾਈ ਜੀ, ਗੈਰੀ ਸੰਧੂ ਨਾਲ ਕਿਸ ਤਰ੍ਹਾਂ ਸੰਪਰਕ ਹੋਇਆ ਔਰ ਕੀ ਕੁਝ ਭੇਜਿਆ ਉਹਨਾਂ ਨੇ ਅੱਜ?
ਗੈਰੀ ਸੰਧੂ ਜਿੱਦਾਂ ਸਾਡੇ ਪਿੰਡ ਦੇ ਵਸਨੀਕ ਆ, ਸਾਡੇ ਭਰਾ ਆ, ਤੇ ਪਹਿਲਾਂ ਤੋਂ ਲੈ ਕੇ ਜਦੋਂ ਤੋਂ ਆਪਣਾ ਹੜ੍ਹਾਂ ਦੀ ਇਹ ਮਾਰ ਆਈ ਪੰਜਾਬ 'ਚ, ਬਿਪਤਾ ਝੱਲ ਰਿਹਾ ਪੰਜਾਬ ਸਾਰਾ, ਉਦੋਂ ਤੋਂ ਹੀ ਸਾਰੇ ਜਿੰਨੇ ਮਨੁੱਖਤਾ ਦਰਦੀ ਬੰਦੇ ਆ ਆਪਣੇ, ਚਾਹੇ ਉਹ NRI ਭਰਾ ਸਾਡੇ, ਚਾਹੇ ਸਮਾਜਿਕ ਧਾਰਮਿਕ ਸੰਸਥਾਵਾਂ, ਤੇ ਚਾਹੇ ਸਾਡੇ ਖਿਡਾਰੀ ਵਰਗ ਲਾ ਲਓ, ਤੇ ਚਾਹੇ ਕਲਾਕਾਰ ਵਜੋਂ, ਹਰ ਇੱਕ ਬੰਦਾ ਆਪਣੇ ਤਿਲ ਫੁੱਲ ਦੀ ਸੇਵਾ ਲੈ ਕੇ ਇੱਥੇ ਪਹੁੰਚ ਰਿਹਾ। ਤੇ ਪਹਿਲੇ ਦਿਨ ਤੋਂ ਸੇਵਾਵਾਂ ਤੋਂ ਹੀ ਗੈਰੀ ਸਾਡੇ ਨਾਲ ਇਨ ਟੱਚ ਆ, ਕਿਉਂਕਿ ਸਾਡੀ ਸਾਰੀ ਸੇਵਾ ਇੱਕ ਸਮੁੱਚੇ ਤੌਰ 'ਤੇ ਚੱਲ ਰਹੀ ਹੈ ਜੀ। ਤੇ ਪਰ ਅੱਜ ਵਾਲੇ ਵਿੱਚ ਗੈਰੀ ਦਾ ਖਾਸ ਉਪਰਾਲਾ, ਉਹ ਕਹਿੰਦਾ ਸੀ ਵੀ ਆਪਾਂ 10 ਮੱਝਾਂ ਉੱਥੇ ਮੁਹੱਈਆ ਕਰਾਈਏ, ਕਿਉਂਕਿ ਜਿਹੜੇ ਪਰਿਵਾਰਾਂ ਦੀਆਂ ਮੱਝਾਂ ਹੜ੍ਹ ਗਈਆਂ ਬਿਲਕੁਲ ਹੀ। ਤੇ ਭਲਵਾਨ ਜੀ ਨੂੰ ਫਿਰ ਅਸੀਂ ਇੱਥੇ ਬੇਨਤੀ ਕੀਤੀ ਕਿ ਤੁਸੀਂ ਇੱਥੋਂ ਡਾਟਾ ਮੁਹੱਈਆ ਕਰਾਓ, ਤੇ ਇਹਨਾਂ ਨੇ ਫਿਰ ਜਿਹਨਾਂ ਬਿਲਕੁਲ ਹੀ ਟੋਟਲ ਲਾਸ ਹੋ ਗਿਆ, ਉੱਥੇ ਫਿਰ ਇੱਕ ਇੱਕ ਮੱਝ ਜਿਹੜੀ ਦਿੱਤੀ ਜਾਣੀ ਹੈ ਜੀ। ਮੱਝਾਂ ਆਪਾਂ ਇੱਥੋਂ ਝਬਾਲ ਏਰੀਏ ਵਿੱਚੋਂ ਖਰੀਦੀਆਂ ਜੀ 3, ਤੇ 7 ਮੌੜ ਮੰਡੀ ਜਿਹੜੀ ਹੈ ਜੀ ਆਪਣੇ ਮਾਨਸਾ ਲਾਗੇ, ਉੱਥੋਂ ਸਾਡੇ ਵੀਰ ਲੈ ਕੇ ਆਏ।
ਅੱਛਾ, ਜ਼ਿਆਦਾਤਰ ਅਸੀਂ ਦੇਖ ਰਹੇ ਹਾਂ ਕਿ ਜਿੰਨੀਆਂ ਵੀ ਮੱਝਾਂ ਗਾਵਾਂ ਤੁਸੀਂ ਲਿਆਂਦੀਆਂ, ਸੱਜਰੀ ਸੂਈ ਦੀਆਂ।
ਹਾਂਜੀ, ਇਹ ਗਾਂ ਨਹੀਂ ਕੋਈ ਵੀ ਹੈਗੀ, ਮੱਝਾਂ ਹੀ ਆ।
ਮੱਝਾਂ ਹੀ ਆ।
ਹਾਂ, ਦਸੇ ਮੱਝਾਂ, ਦਸੇ ਸੱਜਰੀਆਂ ਸੂਈਆਂ, ਤਾਜ਼ੀਆਂ ਸੂਈਆਂ। ਤਾਂ ਕਿ ਇਹ ਸੀ ਵੀ ਆਪਾਂ ਚੀਜ਼ ਦੇਣੀ ਵੀ ਹੈ ਜੀ ਅਗਲੇ ਨੂੰ, ਹੁਣ 6-7 ਮਹੀਨੇ ਅਗਲਾ ਚੋਵੇ ਘਰ ਤੇ, ਉਹ ਲੰਬਾ ਸਮਾਂ ਉਸ ਚੀਜ਼ ਦਾ ਅਸਰ ਰਵੇ। ਤੇ ਬਾਕੀ ਤੁਹਾਡੇ ਚੈਨਲ ਦੇ ਮਾਧਿਅਮ ਜਿਹੜੀ ਮੈਂ ਇੱਕ ਬੇਨਤੀ ਹੋਰ ਜ਼ਰੂਰ ਕਰਨੀ ਚਾਹੁੰਦਾ ਕਿ ਜਿੱਦਾਂ ਹਜੇ ਅਸਲ ਜਿਹੜਾ ਹੜ੍ਹ ਦਾ ਪ੍ਰਕੋਪ ਹੈ ਹੁਣ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ। ਹੁਣ ਜਿਹੜੇ ਫਸਲਾਂ ਦੀ ਮਾਰ ਜਾਂ ਚਾਰਿਆਂ ਦੀ ਘਾਟ ਜਾਂ ਆਪਣੇ ਪਸ਼ੂਆਂ ਦੀ ਰੱਖ ਲਓ ਜਾਂ ਘਰਾਂ ਦੇ ਜੋ ਸਾਜੋ ਸਮਾਨ ਤਬਾਹ ਹੋ ਗਿਆ, ਉਹ ਅਸਲ 'ਚ ਡਾਟਾ ਹੁਣ ਨਿਕਲ ਕੇ ਆਉਣ ਡਿਆ ਹੈ। ਤੇ ਆਪਾਂ ਸਾਰੇ ਪੰਜਾਬੀ ਜਿੱਦਾਂ ਤੁਸੀਂ ਪਹਿਲੇ ਦਿਨ ਤੋਂ ਲੈ ਕੇ ਇੱਥੇ ਲੱਗੇ ਹਾਂ, ਆਪਾਂ ਇਸ ਇਲਾਕੇ ਨੂੰ ਹਜੇ ਵੀ ਅਵੇਸਲਾ ਨਹੀਂ ਛੱਡਣਾ ਹੈ। ਆਪਾਂ ਸਾਰੇ ਇੱਧਰ ਨੂੰ ਧਿਆਨ ਕਰਨਾ, ਆਪਾਂ ਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਇੱਥੇ ਜਿਹੜੀ ਸੇਵਾ ਕਰਨ ਦੇ ਆਪਣੇ ਭਰਾਵਾਂ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ ਜੀ।
ਬਿਲਕੁਲ। ਲੋਕਲ ਪਲੇਅਰ ਨੇ ਸਾਡੇ ਨਾਲ ਕਬੱਡੀ ਦੇ, ਜਿਨ੍ਹਾਂ ਨੇ ਇਹ ਆਇਡੈਂਟੀਫਾਈ ਕੀਤੇ ਲੋਕ। ਕੀ ਨਾਮ ਹੈ ਜੀ?
ਚੱਕੀ ਜੀ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ? ਕਿਉਂਕਿ ਜਦੋਂ ਰਾਸ਼ਨ ਵੰਡਣਾ ਸੀ ਉਦੋਂ ਬਹੁਤ ਸਾਰੇ ਲੋਕਾਂ ਨੂੰ ਬਿਨਾਂ ਆਇਡੈਂਟੀ, ਉਹ ਸਮਾਂ ਹੀ ਐਸਾ ਸੀ, ਪਾਣੀ ਬਹੁਤ ਜ਼ਿਆਦਾ ਸੀ, ਜਿਹਨੂੰ ਜੋ ਮਿਲਿਆ ਉਹ ਲੈ ਗਿਆ। ਹੁਣ ਇਹ ਜਦੋਂ ਗਾਵਾਂ ਮੱਝਾਂ ਦੇਣ ਦਾ ਸਮਾਂ ਆ ਗਿਆ, ਜਾਨਵਰ ਦੇਣ ਦਾ ਸਮਾਂ ਆ ਗਿਆ, ਜਿਸ ਤਰ੍ਹਾਂ ਬਾਈ ਨੇ ਦੱਸਿਆ ਕਿ ਅਸਰ ਹੁਣ ਨਜ਼ਰ ਆਉਣਾ ਸ਼ੁਰੂ ਹੋਇਆ, ਇਹ ਕਿਹੜੇ ਲੋਕ ਆਇਡੈਂਟੀਫਾਈ ਕੀਤੇ, ਕਿੱਦਾਂ ਕੀਤੇ?
ਰਾਸ਼ਨ ਦਾ ਵੀ ਭਾਜੀ ਇਦਾਂ ਵੀ ਜਦੋਂ ਨਵੇਂ ਨਵੇਂ ਜਿੱਦਾਂ ਸੇਵਾ ਆਈ ਬਹੁਤ ਜ਼ਿਆਦੀ ਆ ਕਿ ਸਾਡਾ ਪਿੰਡ ਰਮਦਾਸ, ਸਾਨੂੰ ਰੋਜ਼ ਸਾਡੇ ਪਿੰਡ 600 700 ਟਰਾਲੀ ਰੋਜ਼ ਰਾਸ਼ਨ ਦੀ ਆਉਂਦੀ ਸੀ ਜਦੋਂ ਪਹਾੜ ਪੂਰਾ ਜੋਰਾਂ ਤੇ ਕੰਮ। ਉੱਥੇ ਜਿੱਦਾਂ ਮੰਨ ਲਓ ਜਿੱਥੇ ਕਿਨੇ ਟਰਾਲੀ ਲਵਾਈ, ਸੰਗਤ ਨੂੰ ਪਤਾ ਨਹੀਂ ਉੱਥੇ ਖਿਲਾਰਤੀ, ਤੇ ਜਿਨ੍ਹਾਂ ਦਾ ਨਹੀਂ ਨੁਕਸਾਨ ਆਇਆ ਉਹਨਾਂ ਸਗੋਂ ਜ਼ਿਆਦਾ ਇਕੱਠਾ ਕੀਤਾ, ਤੇ ਜਿਨ੍ਹਾਂ ਨੂੰ ਲੋੜਵੰਦ ਸੀ ਉਹਨਾਂ ਤੱਕ ਬਾਅਦ ਚ ਪੁੱਜਦਾ ਅਸੀਂ ਦੁਬਾਰਾ ਉਹਨਾਂ ਤੇ ਵੀ ਮਤਲਬ ਗੌਰ ਕੀਤੀ, ਤੇ ਜਿਨ੍ਹਾਂ ਨੇ ਵੀ ਸਾਨੂੰ ਵੀਰਾਂ ਨੇ ਰਾਸ਼ਨ ਵਾਲੇ ਫੋਨ ਕੀਤਾ ਅਸੀਂ ਉੱਥੇ ਪਹੁੰਚਾਇਆ। ਜਿਨ੍ਹਾਂ ਨੂੰ ਲੋੜ ਆ ਉਹਨਾਂ ਦੀ ਵੀ ਲਿਸਟ ਸੂਚੀ ਬਣਾ ਕੇ ਉਹਨਾਂ ਦੇ ਘਰ ਘਰ ਪਹੁੰਚਾਇਆ ਵਾ। ਤੇ ਇਹ ਜਿਹੜੀਆਂ ਮੱਝਾਂ ਗਾਵਾਂ ਨੇ, ਇਹ ਭਾਜੀ ਹੁਣੀ ਸਾਡੀ 10 ਦਿਨ ਪਹਿਲਾਂ ਡਿਊਟੀ ਲਾਏ ਗਏ। ਅਸੀਂ ਮਤਲਬ ਆਪਣੇ ਇਲਾਕੇ 'ਚ ਜਿੰਨੇ ਵੀ ਮਤਲਬ ਪਿੰਡ ਸਾਰੇ ਫਿਰੇ ਆ, ਦੋ ਪਿੰਡਾਂ ਦੀਆਂ ਮੱਝਾਂ ਮਰੀਆਂ ਜ਼ਿਆਦੀਆਂ ਤੇ ਰੁੜੀਆਂ। ਇੱਕ ਪਿੰਡ ਸਾਡੇ ਲਾਗੇ ਚੰਡੀਗੜ੍ਹ ਆਬਾਦੀ ਆ, ਇੱਕ ਘਣੀਏ ਕੇ ਬੇੜਾ ਪਾਰਲਾ ਪਿੰਡ ਆ, ਉਹਨਾਂ ਦੀਆਂ ਰੁੜੀਆਂ ਤੇ ਮਰੀਆਂ ਮੱਝਾਂ। ਕਈਆਂ ਦੀਆਂ ਮੰਨ ਲਓ ਕਈਆਂ ਦੀਆਂ 8 ਮੱਝਾਂ 8 ਮਰ ਗਈਆਂ, ਕਈਆਂ ਦੀਆਂ 10 ਹੀ 10 ਮਰ ਗਈਆਂ, ਕਈਆਂ ਦੀਆਂ 4 ਹੀ 4 ਰੁੜ ਗਈਆਂ। ਅਸੀਂ ਉਹ ਇਕੱਠੇ ਕੀਤੇ। ਚਲੋ ਰੁੜੀਆਂ ਤੇ ਜ਼ਿਆਦੀਆਂ ਨੇ, ਪਰ ਕਿਸੇ ਕੋਲ ਮੰਨ ਲਓ ਕਿਸੇ ਕੋਲ 5 ਡੰਗਰੀ, ਉਹਦੇ ਕੋਲ 2 ਹੈਗੇ ਆ, 3 ਮਰ ਗਏ, ਜਾਂ ਮੰਨ ਲਓ 3 ਹੈਗੇ ਆ, 2 ਮਰ ਗਏ, ਬਹੁਤੇ ਇਦਾਂ ਦੇ। ਪਰ ਇਹ ਜਿਹੜੇ ਵੀਰਾਂ ਨੂੰ ਅੱਜ ਆਪਾਂ ਦੇਣ ਲੱਗੇ, ਇਹਨਾਂ ਦੇ ਕੋਲ ਇੱਕ ਇੱਕ ਵੀ ਹੈ ਨਹੀਂ। ਇਹਨਾਂ ਦੇ ਜਿੰਨੇ ਜਿੰਨੇ ਸਾਰੇ ਸਾਰੇ ਰੁੜ ਗਏ ਆ, ਸਾਰੇ ਸਾਰੇ ਕਈਆਂ ਦੇ ਵਿੱਚੋਂ ਮਰ ਗਏ ਆ। ਇਹਨਾਂ ਵੀਰਾਂ ਨੂੰ ਇੱਕ ਇੱਕ ਅੱਜ ਮੱਝ ਵੀਰਾਂ ਨੂੰ ਜਿਹੜੀ ਮਤਲਬ ਵੀ ਸਹਾਇਤਾ ਦਿੱਤੀ ਜਾਊ।
ਬਿਲਕੁਲ, ਇੱਕ ਇੱਕ ਮੱਝ ਦਿੱਤੀ ਜਾ ਰਹੀ। ਕੀ ਨਾਮ ਹੈ ਜੀ?
ਸਰ।
ਕਿੱਥੇ ਰਹਿੰਦੇ ਹੋ ਤੇ ਕੀ ਹੋਇਆ ਸੀ?
ਮੈਂ ਚੰਡੀਗੜ੍ਹ ਰਹਿੰਦੇ ਆ ਸਰ, ਤੇ ਕਿਸੇ ਜ਼ਿਮੀਂਦਾਰ ਦਾ ਕੰਮ ਕਰਦੇ ਆ, ਤੇ ਉਹਨਾਂ ਦੇ ਅਸੀਂ 4 ਵਜੇ ਤੱਕ ਕਣਕ ਕਢਾ ਕੇ ਤੇ ਫਿਰ ਇਹ ਆਪਨ ਡੰਗਰ ਉੱਥੇ ਗਰਾਊਂਡ ਤੇ ਕਰ ਦਿੱਤੇ ਆ।
ਹਾਂ ਹਾਂ।
ਤੇ ਇੱਕਦਮ ਅਚਾਨਕ ਪਾਣੀ ਆ ਗਿਆ, ਸਭ ਜਣੇ ਲਾਦ ਲਈਏ ਲਾਦ ਲਈਏ, ਸਾਮਾਨ ਨਹੀਂ ਲੱਦਿਆ ਗਿਆ। ਸਾਰੇ ਜਦੋਂ ਪਾਣੀ ਆ ਗਿਆ, ਡੰਗਰ ਉੱਥੇ ਗਰਾਊਂਡ ਤੇ ਖੋਲਦੇ ਤੇ ਡੰਗਰ 14 ਰਾਏ 14 ਕੇ 14 ਹੀ ਰੁੜ ਗਿਆ। ਇੱਕ ਵੱਛੀ ਬਚੀ ਛੋਟੀ ਜਿਹੀ ਕੱਟਾ, ਤੇ ਉਹ ਕੱਟਾ ਉੱਤੇ ਛੱਤ ਪਰ ਝਾੜ ਲਿਆ ਗਿਆ, ਬਾਕੀ ਸਾਰੇ ਰੁੜ ਗਏ ਆ। ਮੁੜ ਕੇ ਸਾਨੂੰ 6 ਡੰਗਰ ਮਿਲ ਗਏ ਭਾਜੀ, ਝੂਠ ਨਹੀਂ ਬੋਲਣਾ ਕਿ ਸਾਨੂੰ 6 ਡੰਗਰ ਮਿਲੇ ਆ। ਨੰਗਲ 5000 ਰੁਪਇਆ ਲੈ ਕੇ ਫਿਰ ਦਿੱਤਾ ਉਹਨੇ, ਤੇ 3 ਗਾਵਾਂ ਮਿਲੀਆਂ, 2 ਮੱਝਾਂ ਮਿਲੀਆਂ, ਇੱਕ ਕੱਟਾ ਮਿਲਿਆ। ਸੱਚ ਬੋਲਣਾ, ਝੂਠ ਨਹੀਂ ਬੋਲਣਾ।
ਕੀ ਨਾਮ ਹੈ ਜੀ?
ਰਣਜੀਤ ਸਿੰਘ।
ਕਿੱਥੇ ਰਹਿਣ ਵਾਲੇ?
ਚਿੱਟਾ ਬੰਦਿਆ।
ਤੇ ਕਿੰਨੇ ਜਾਨਵਰ ਸੀ, ਕਿੰਨੇ ਰੁੜ ਗਏ, ਕਿੰਨੇ ਬਚੇ?
6 ਜਾਨਵਰ ਹੀ ਆਪਣੇ ਜੀ, ਕੋਈ ਨਹੀਂ ਬਚਿਆ, ਸਾਰੇ ਦੇ ਸਾਰੇ ਮਰ ਗਏ,
ਠੀਕ।
ਹਲੋ,
ਵਧੀਆ ਹੀ ਮਰ ਗਏ। ਰਾਤ ਪਾਣੀ ਫਲੱਡ ਆਇਆ ਰਾਤ।
ਕੀ ਕੀ ਮਹਿਸੂਸ ਕਰਦੇ ਹੋ ਜਦੋਂ ਉਹ ਜਗ੍ਹਾ ਖਾਲੀ ਦੇਖਦੇ ਹੋ?
ਹਾਂਜੀ।
ਮਹਿਸੂਸ ਦੇ ਉੱਤੇ ਜਾਣ ਨੂੰ ਦਿਲ ਹੀ ਨਹੀਂ ਕਰ ਰਿਹਾ ਜੀ।
ਨਹੀਂ ਅਜੇ ਕੋਈ ਨਹੀਂ ਕਰਦੇ ਗੱਲ
ਸਾਰੇ ਖੁਰਲੀ ਵਿਹਲੀ ਪਈ ਹੈ, ਸਭ ਕੁਝ ਉੱਥੇ ਟੱਟਾ ਬਰਾਂਡਾ ਵੀ ਟੱਟ ਗਿਆ ਜੋ
ਨਹੀਂ।
ਅੱਜ ਪੰਜਾਬੀ ਸਿੰਗਰ ਵੱਲੋਂ ਜੋ
ਸ਼ੈੱਡ। ਪੰਜਾਬੀ ਸਿੰਗਰ ਧੰਨਵਾਦ ਬਹੁਤ ਜ਼ਿਆਦਾ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਸਹਾਇਤਾ ਸੁਣੀ। ਉਹ ਇਹਨਾਂ ਵੀਰਾਂ ਦਾ ਜਿਨ੍ਹਾਂ ਜਾ ਕੇ ਸਾਡੇ ਕੱਲਾ ਕੱਲਾ ਡੇਰੇ ਦੇ ਵਿੱਚ ਜਾ ਕੇ ਤੇ ਇਹਨਾਂ ਨੇ ਵੇਖਿਆ ਮੌਕਾ, ਤੇ ਮੌਕਾ ਵੇਖ ਕੇ ਫਿਰ ਸਾਡੇ ਨਾਂ ਨੂੰ ਲਿਖੇ ਇਹਨਾਂ ਨੇ ਵੀ ਤੁਹਾਡੇ ਕੋਲ ਤੇ ਇੱਕ ਇੱਕ ਵੀ ਨਹੀਂ ਰਿਹਾ। ਇਹਨਾਂ ਵੀਰਾਂ ਦੀ ਸ਼ਾਬਾਸ਼ ਹੈ ਜਿਨ੍ਹਾਂ ਇੱਥੋਂ ਤੱਕ ਸਾਡੀ ਬਚਾਈ ਆਵਾਜ਼, ਤੇ ਉਹਨਾਂ ਵੀਰਾਂ ਨੇ ਸਾਨੂੰ ਦਿੱਤੀ।
ਬਿਲਕੁਲ ਧੰਨਵਾਦ ਕਰਦੇ ਨੇ ਉਸ ਪੰਜਾਬੀ ਸਿੰਗਰ ਦਾ ਔਰ ਇਹਨਾਂ ਲੋਕਾਂ ਦਾ ਜਿਹੜੇ ਅੱਜ ਦੇਣ ਪਹੁੰਚੇ ਨੇ। ਕਹਿੰਦੇ ਕਿ ਉਹ ਕਿੱਲੇ ਹੀ ਖਾਲੀ ਹੋ ਗਏ, ਉਹ ਜਗ੍ਹਾ ਹੀ ਖਾਲੀ ਹੋ ਗਈ ਜਿੱਥੇ ਜਾਨਵਰ ਬੱਝਦੇ ਸੀ, ਪਰ ਅੱਜ ਕਹਿੰਦੇ ਦੁਬਾਰਾ ਖੁਸ਼ੀ ਇਸ ਕਰਕੇ ਆ ਕਿ ਧੰਨਵਾਦ ਕਰਦੇ ਆ ਕਿ ਹੁਣ ਦੁਬਾਰਾ ਫੇਰ ਉੱਥੇ ਜਾਨਵਰ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, ਸਪੋਕਸਮੈਨ ਟੀਵੀ, DeraBabaNanak.